Chamliyal ਹਿੰਦੁਸਤਾਨ ਪਾਕਿਸਤਾਨ ਦਾ ਸਰਹੱਦੀ ਮੇਲਾ। ਸਰ ਸਿਰਲ ਰੈਡਕਲਿਫ ਨੇ ਉੱਨੀ ਸੌ ਸੰਤਾਲੀ 'ਚ ਜਦੋਂ ਸਰਹੱਦ ਦੀ ਲੀਕ ਦਫ਼ਤਰ 'ਚ ਬੈਠੇ ਬੈਠੇ ਹੀ ਖਿੱਚ ਮਾਰੀ ਤਾਂ ਉਹਨੂੰ ਕੀ ਅਹਿਸਾਸ ਸੀ ਕਿ ਇੱਥੇ ਹਜ਼ਾਰਾਂ ਅਜਿਹੀਆਂ ਥਾਵਾਂ ਨੇ ਜਿਨ੍ਹਾਂ ਨੂੰ ਵੰਡਿਆ ਨਹੀਂ ਜਾ ਸਕਦਾ। ਕੀ ਨਨਕਾਣਾ ਸਾਹਿਬ, ਪੰਜਾ ਸਾਹਿਬ ਨੂੰ ਸਿੱਖਾਂ ਤੋਂ ਵੱਖ ਕੀਤਾ ਜਾ ਸਕਦਾ? ਕੀ ਕਟਾਸ ਰਾਜ, ਟਿੱਲਾ ਜੋਗੀਆਂ ਨੂੰ ਹਿੰਦੁਸਤਾਨ ਦੇ ਹਿੰਦੂ ਭੁੱਲ ਚੁੱਕੇ ਨੇ? ਕੀ ਤਾਜ ਮਹਿਲ ਤੇ ਅਜਮੇਸ਼ ਅਜਮੇਰ ਸ਼ਰੀਫ ਨੂੰ ਪਾਕਿਸਤਾਨੀਆਂ ਤੋਂ ਵੱਖ ਕੀਤਾ ਜਾ ਸਕਦਾ? ਕੀ ਇਹ ਉਹਨੂੰ ਭੁੱਲ ਜਾਣਗੇ? ਸ਼ੇਖ ਫਰੀਦ ਦੇ ਪਾਕਪਟਨ ਨੂੰ ਕੀ ਸਿਰਫ ਪਾਕਿਸਤਾਨ ਦੇ ਲੋਕ ਹੀ ਮੰਨਦੇ ਨੇ? ਸਵਾਲ ਉਦੋਂ ਹੋਰ ਵੀ ਡੂੰਘਾ ਹੋ ਜਾਂਦਾ ਹੈ ਜਦੋਂ ਕਰਤਾਰਪੁਰ ਸਾਹਿਬ, ਚਮਲਿਆਲ ਤੇ ਸ਼ੇਖ ਬ੍ਰਹਮ ਖੇਮਕਰਨ ਜਿਹੇ ਸੈਂਕੜੇ ਸਥਾਨ ਐਨ ਬਾਰਡਰ ਦੀ ਲੀਕ ਤੇ ਆ ਜਾਂਦੇ ਹਨ। ਜਦੋਂ ਦੋਹਾਂ ਮੁਲਕਾਂ ਦੇ ਬਾਸ਼ਿੰਦੇ ਇੱਕ ਸਥਾਨ ਨੂੰ ਜਨੂੰਨ ਦੀ ਹੱਦ ਤੱਕ ਮੰਨਦੇ ਹੋਣ ਤਾਂ ਭਾਈ ਫਿਰ ਕੀ ਕਹੋਗੇ? ਆਓ ਤੁਹਾਨੂੰ ਅੱਜ ਚਮਲਿਆਲ ਦਾ ਮੇਲਾ ਦਿਖਾਉਂਦੇ ਹਾਂ। ਕੀ ਮੈਂ ਇਹਨੂੰ ਭਾਰਤ ਪਾਕ ਮੇਲਾ ਕਹਿ ਸਕਦਾ ਹਾਂ? ਜੰਮੂ ਦੇ ਇਲਾਕੇ ਵਿੱਚ ਚਮਲਿਆਲ ਤਿੰਨ ਸੌ ਵੀਹ ਸਾਲ ਪੁਰਾਣੀ ਬਾਬਾ ਦਲੀਪ ਸਿੰਘ ਮਨਹਾਸ ਦੀ ਜਗ੍ਹਾ ਹੈ, ਜਿੱਥੇ ਉਹਨਾਂ ਦਾ ਕਤਲ ਹੋਇਆ ਸੀ। ਕਿਹਾ ਜਾਂਦਾ ਹੈ ਕਿ ਸੀਸ ਉਹਨਾਂ ਦਾ ਪਿੰਡ ਚਮਲਿਆਲ ਤੋਂ ਮਿਲਿਆ ਤੇ ਧੜ ਪਾਕਿਸਤਾਨ ਦੇ ਪਾਰ ਦਾ, ਪਾਕਿਸਤਾਨ ਵਿਚਲਾ ਜਿਹੜਾ ਪਿੰਡ ਸੈਦਾਂ ਵਾਲੀ ਹੈ, ਉੱਥੋਂ ਮਿਲਿਆ ਸੀ। ਇੱਥੋਂ ਦੀ ਪਵਿੱਤਰ ਮਿੱਟੀ ਤੇ ਪਾਣੀ ਵਿੱਚ ਸਿਫਤ ਹੈ ਕਿ ਮਾੜੇ ਤੋਂ ਮਾੜਾ ਚਮੜੀ ਦਾ ਰੋਗ ਵੀ ਠੀਕ ਹੋ ਜਾਂਦਾ ਹੈ। ਆਹ ਨਕਸ਼ੇ ਤੇ ਜਿਹੜੇ ਤਿੰਨ ਬਲਬ ਜੇ ਦੇਖ ਰਹੇ ਹੋ, ਉੱਤੇ ਚਮਲਿਆਲ ਹੈ, ਫਿਰ ਕਰਤਾਰਪੁਰ ਤੇ ਥੱਲੇ ਖੇਮਕਰਨ। ਪਠਾਨਕੋਟ ਜੰਮੂ ਸੜਕ ਤੇ ਵਿਜੇਪੁਰ ਦਾ ਜਿਹੜਾ ਅੱਡਾ, ਉਹਦੇ ਤੋਂ ਕੋਈ ਸੋਲਾਂ ਕਿਲੋਮੀਟਰ ਹੇਠਾਂ ਇਹ ਚਮਲਿਆਲ ਵਾਕਿਆ ਹੈ। ਸਤਾਈ ਕਿਲੋਮੀਟਰ, ਸਿਆਲਕੋਟ ਤੋਂ ਬੱਤੀ ਕਿਲੋਮੀਟਰ ਪੈਂਦਾ ਹੈ, ਕਿਉਂਕਿ ਇਹ ਉਹ ਜਿਹੜਾ ਪਾਕਿਸਤਾਨ ਦਾ ਜਿਹੜਾ ਪਠਾਨਕੋਟ ਵਾਲੇ ਪਾਸੇ ਨੂੰ ਪ੍ਰੋਜੈਕਸ਼ਨ ਆ, ਜਿਹੜੀ ਨੁੱਕਰ ਜਿਹੀ ਨਿਕਲੀ ਹੈ, ਉਹਦੇ ਐਨ ਉੱਪਰ ਪੈਂਦਾ ਚਮਲਿਆਲ।
ਆਸਮਾਨ ਤੋਂ ਸੈਟੇਲਾਈਟ ਰਾਹੀਂ ਜਿਹੜੀ ਫੋਟੋ ਦੇ ਰਹੇ ਆ Chamliyal ਦੀ, ਥੱਲੇ ਉਹ ਅੰਡਕਾਰ ਜੀ ਜਗ੍ਹਾ ਜਿੱਥੋਂ ਦੀ ਮਿੱਟੀ ਨੂੰ ਲੋਕੀ ਆਪਣੇ ਬਦਨ ਤੇ ਮਲਦੇ ਹਨ। ਫਿਰ ਡੇਢ ਸੌ ਗਜ ਤੇ ਬਾਰਡਰ ਦੀ ਲੀਕ ਹੈ, ਜਿੱਥੇ ਕੰਡਿਆਲੀ ਤਾਰ ਹੈ, ਤੇ ਹੇਠਾਂ ਦੇਖਦੇ ਹੋ ਤੁਸੀਂ ਪਾਕਿਸਤਾਨੀ ਪਿੰਡ ਸੈਦਾਂ ਵਾਲੀ ਹੈ, ਜਿੱਥੇ ਵੀ ਉੱਥੇ ਵੀ ਮੇਲਾ ਲੱਗਾ ਹੋਇਆ ਹੈ। ਜੂਨ ਮਹੀਨੇ ਦੇ ਆਖਰੀ ਵੀਰਵਾਰ ਨੂੰ ਮੇਲਾ ਭਖਦਾ ਹੈ। ਐਤਕਾਂ ਅਠਾਈ ਜੂਨ ਨੂੰ ਸੀਗਾ। ਲੱਖਾਂ ਲੋਕ ਸ਼ਿਰਕਤ ਕਰਦੇ ਹਨ। ਫਿਰ ਸਰਕਾਰੀ ਸਟਾਲਾਂ ਤੇ ਰੌਣਕਾਂ ਤਾਂ ਕੁਛ ਘੱਟ ਹੀ ਰਹਿੰਦੀਆਂ ਨੇ ਭਾਈ ਜੀ, ਮਸਲਾ ਤਾਂ ਭਰੋਸੇ ਦਾ ਹੁੰਦਾ ਨਾ।
ਆਪਣੇ ਸਹਿਯੋਗੀਆਂ ਨੂੰ ਗੇਟ ਦੇ ਸਾਹਮਣੇ ਆ ਕੇ ਮਿਲਣ ਜੀ ਔਰ ਆਰਾਮ ਦੇ ਨਾਲ ਦਰਸ਼ਨ ਕਰੋ। ਸੇਵਾਦਾਰ ਵੀਰਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਸੰਗਤ ਦਾ ਪੂਰਾ ਪੂਰਾ ਸਹਿਯੋਗ ਕਰਨ ਔਰ ਬੜੇ ਪਿਆਰ ਨਾਲ ਸੰਗਤ ਨੂੰ ਦਰਸ਼ਨਾਂ ਲਈ ਮੱਥਾ ਟਿਕਾ ਕੇ ਅੱਗੇ ਪ੍ਰਸ਼ਾਦ ਵੱਲ ਘੱਲਣ ਜੀ, ਕਿਉਂਕਿ ਭੀੜ ਬਹੁਤ ਹੋ ਗਈ ਹੈ। ਇਸ ਕਰਕੇ ਜਲਦੀ ਤੋਂ ਜਲਦੀ ਥੋੜੀ ਕੋਸ਼ਿਸ਼ ਕਰਨ ਮੱਥਾ ਟੇਕ ਕੇ ਸੰਗਤ ਜਿਹੜਾ ਪ੍ਰਸ਼ਾਦ ਵਾਲੇ ਪਾਸੇ ਵਧੇ। ਲਓ ਜੀ, ਬੇਨਤੀ ਹੈ ਸੱਜਣ ਤੇ ਬਾਬੂ ਚੇਰੜੇ ਵਾਲੇ, ਇਹਨਾਂ ਨੂੰ ਅੱਗੇ ਵੀ ਦੋ ਤਿੰਨ ਵਾਰੀ ਅਨਾਉਂਸ ਕਰ ਚੁੱਕੇ ਆ, ਉਹ ਜਿੱਥੇ ਕਿਤੇ ਵੀ ਹੋਣ ਅਗਰ ਮੇਰੀ ਆਵਾਜ਼ ਨੂੰ ਸੁਣਦੇ ਨੇ ਤਾਂ ਆਪਣੇ ਸਹਿਯੋਗੀਆਂ ਨੂੰ ਗੇਟ ਦੇ ਸਾਹਮਣੇ ਆ ਕੇ ਮਿਲ ਲੈਣ ਜੀ। ਸੱਜਣ ਤੇ ਬਾਬੂ ਚੇਰੜੇ ਵਾਲੇ, ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ ਅਤੇ ਜੋ ਸ਼ਰਧਾ ਭਾਵਨਾ ਮਨ ਚ ਲੈ ਕੇ ਆਏ ਹੋ, ਸੱਚੇ ਪਾਤਸ਼ਾਹ ਬਾਬਾ ਜੀ ਆਪ ਜੀ ਦੀਆਂ ਪੂਰੀਆਂ ਕਰਨ ਜੀ।
ਚਮੜੀ ਦਾ ਰੋਗ ਹੁੰਦਾ, ਜਿਨ੍ਹਾਂ ਦਾ ਸਰੀਰ ਗਲਿਆ ਸੜਿਆ ਹੁੰਦਾ, ਕਿਤੇ ਵੀ ਕਿਸੇ ਹਸਪਤਾਲ 'ਚ ਠੀਕ ਨਹੀਂ ਹੁੰਦੇ, ਉਹ ਇੱਥੇ ਬਾਬਾ ਜੀ ਦੀ ਦਰਗਾਹ ਤੇ ਆਉਂਦੇ ਨੇ।
ਹਾਂ ਹਾਂ, ਹਾਂ
ਇੱਥੇ ਦਾ ਜਿਹੜਾ ਜਲ ਹੈ ਉਹਨੂੰ ਸ਼ਰਬਤ ਕਿਹਾ ਜਾਂਦਾ ਹੈ ਔਰ ਜਿਹੜੀ ਇੱਥੇ ਦੀ ਮਿੱਟੀ ਹੈ ਉਸ ਨੂੰ ਸ਼ੱਕਰ ਕਿਹਾ ਜਾਂਦਾ ਹੈ ਔਰ ਇਸ ਦਾ ਉਹ ਲੇਪ ਕਰਕੇ ਬਦਨ ਤੇ ਲਗਾਉਂਦੇ ਨੇ ਔਰ ਤਕਰੀਬਨ ਹਫਤਾ ਜਾਂ ਇੱਕੀਆਂ ਦਿਨਾਂ ਦੇ ਅੰਦਰ ਅੰਦਰ ਹੀ ਬਿਲਕੁਲ ਠੀਕ।
ਹਾਂ ਹਾਂ,
ਉਹ ਅੱਜ ਦੇ ਦਿਨ ਪੀਰ ਬਾਬਾ Chamliyal ਜੀ ਦੀ ਜਗ੍ਹਾ ਤੋਂ ਪਾਕਿਸਤਾਨ ਵਿੱਚ ਵੀ ਭੇਜੀ ਜਾਂਦੀ ਹੈ। ਰਿਹਾ ਜੀ ਪਾਕਿਸਤਾਨ ਵਾਲਿਆਂ ਦਾ ਵੀ ਇਹ ਐਡਾ ਵੱਡਾ ਮੇਲਾ, ਜਿਨ੍ਹਾਂ ਦੀ ਇਹ ਦਰਗਾਹ ਹੈ, ਇਹ ਹਿੰਦੂ ਸਨ, ਲੇਕਿਨ ਮੁਸਲਮਾਨਾਂ ਵਿੱਚ ਸਾਡੇ ਕੋਲੋਂ ਵੀ ਵੱਧ ਸ਼ਰਧਾ ਭਾਵਨਾ ਜਿਹੜੀ ਉਹਨਾਂ ਦੇ ਮੰਨਣ ਦੀ ਆ।
ਹਾਂ, ਅੱਛਾ ਅੱਛਾ ਜੀ, ਅੱਛਾ ਅੱਛਾ,
ਇੱਥੇ ਕਿਸੇ ਕੌਮ ਜਾਂ ਮਜ਼ਹਬ ਦੀ ਕੋਈ ਗੱਲ ਨਹੀਂ ਹੈ।
ਹਾਂ ਹਾਂ।
ਇੱਥੇ ਹਰ ਕੌਮ, ਹਰ ਮਜ਼ਹਬ, ਹਰ ਧਰਮ ਦੇ ਲੋਕ ਆਉਂਦੇ ਨੇ ਔਰ ਪੀਰ ਬਾਬਾ ਜੀ ਦੀ ਦਰਗਾਹ ਬਹੁਤ ਵੱਡੇ ਭਾਈਚਾਰੇ ਦੀ ਪ੍ਰਤੀਕ ਹੈ।
ਕਬਰ ਆ ਜਾਂ ਸਮਾਧ ਹੈ?
ਇੱਥੇ ਬਾਬਾ ਜੀ ਦੀ ਸਮਾਧ ਹੀ ਹੈ ਫਿਲਹਾਲ। ਇਹ ਤਾਂ ਬਹੁਤ ਪੁਰਾਤਨ ਇਤਿਹਾਸ ਹੈ, ਇਹਦੇ ਬਾਰੇ ਚ ਅਸੀਂ ਕੁਝ ਕਹਿ ਨਹੀਂ ਸਕਦੇ।
ਇਹ ਇਹਦਾ ਇਹ ਤਿੰਨ ਸੌ ਕਿਹਦੇ ਕੰਟਰੋਲ 'ਚ ਹੈ?
ਇਹ ਫਿਲਹਾਲ ਜੀ ਸਾਡਾ ਜਿਹੜਾ ਸਾਂਬਾ ਐਡਮਿਨਿਸਟ੍ਰੇਸ਼ਨ ਹੈ ਉਹੀ ਕੰਟਰੋਲ ਕਰ ਰਿਹਾ ਹੈ।
ਹਾਂ ਹਾਂ, ਅੱਜ ਕੱਲ ਸਾਡੇ ਵੀਰ ਚੇਤਨ ਕੁਮਾਰ ਸ਼ਰਮਾ Chamliyal ਦੇ ਮੁੱਖ ਪੁਜਾਰੀ ਨੇ।
ਜਿਹੜੇ ਹਿੰਦੂ ਔਰ ਮੁਸਲਮਾਨ ਦਾ ਮਿਲਾਪ ਹੁੰਦਾ ਜੀ।
ਹਾਂ, ਤੁਸੀਂ ਕੀ ਚਾਹੁੰਦੇ ਹੋ ਕਿ ਮੁਸਲਮਾਨ ਲੋਕ ਵੀ ਆ ਕੇ ਇੱਥੇ ਦਰਸ਼ਨ ਕਰਨ?
ਬਿਲਕੁਲ ਚਾਹੁੰਦੇ ਆ ਜੀ, ਸਾਰੇ ਜਾਣ।
ਇਹ ਅੰਡਕਾਰ ਉਹ ਥਾਂ ਜਿੱਥੇ ਬਾਬੇ ਦਾ ਕੱਟਿਆ ਹੋਇਆ ਸੀਸ ਪਿਆ ਸੀ, ਜਿੱਥੋਂ ਦੀ ਮਿੱਟੀ ਦੀ ਅਹਿਮੀਅਤ ਹੈ। ਜੀ ਅਸੀਂ ਸਰਹੱਦੋਂ ਪਾਰ ਜਾਣਾ ਚਾਹੁੰਦੇ ਹਾਂ, ਪਾਕਿਸਤਾਨੀ ਮੇਲਾ ਵੀ ਵੇਖਣਾ ਚਾਹੁੰਦੇ ਹਾਂ। ਬੀ ਐਸ ਐਫ ਦੇ ਸਿਪਾਹੀ ਲੋਕਾਂ ਨੂੰ ਪਿੱਛੇ ਧੱਕਦੇ ਹੋਏ, ਬਾਅਦ ਵਿੱਚ ਜ਼ਿਆਦਾ ਜਦੋਂ ਰੌਣਕ ਵੱਧ ਗਈ, ਦਬਾਅ ਜਦੋਂ ਜ਼ਿਆਦਾ ਵੱਧ ਗਿਆ ਤੇ ਘੋੜਸਵਾਰ ਪੁਲਿਸ ਸੱਦ ਲਈ ਗਈ। ਇਹ ਸਾਰੇ ਤੁਸੀਂ ਲੋਕ ਕੀ ਅੱਗੇ ਜਾਣਾ ਚਾਹੁੰਦੇ ਹੋ?
ਉਧਰ ਵਾਲਾ ਮੇਲਾ ਦੇਖੀਏ, ਉਧਰ ਵਾਲਾ ਦੇਖਣ।
ਹਾਂ ਹਾਂ, ਤੁਸੀਂ ਚਾਹੁੰਦੇ ਹੋ ਵੀ ਉਹ ਵੀ ਇੱਧਰ
ਅਸੀਂ ਅਸੀਂ ਉਗੜਾ ਮੇਲਾ ਵੀ ਦੇਖੀਏ ਤੇ ਇਗੜਾ ਵੀ ਦੇਖੀਏ।
ਜੀ। ਤੇ ਇਹ ਇਹ ਬਾਬਾ ਮੁਸਲਮਾਨ ਸੀ ਕਿ ਹਿੰਦੂ ਸੀ?
ਇਹਦੇ ਬਾਰੇ ਨਹੀਂ ਜੀ ਪਤਾ।
ਅੱਛਾ,
हरियाणा से आए, करनाल से सुनकर कि भाई हिंदुस्तान पाकिस्तान का मेला लगता है, इधर पता चला इधर हमारी गद्दी पड़ती है सिद्ध स्वांग का, तो यहाँ हम आते हैं बाबा जी
हाँ हाँ हाँ। अच्छा, कौन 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 सा फिरका है आपका?
नाथ गोरखनाथ जी के।
अच्छा अच्छा,
सियाल सियालकोट में गोरखनाथ जी का टिल्ला सबसे बड़ा इधर ही तो रह गया।
हाँ हाँ, वाह। ਜ਼ੀਰੋ ਲਾਈਨ ਦਾ ਨਜ਼ਾਰਾ, ਯਾਨੀ ਐਨ ਬਾਰਡਰ ਵਾਲੀ ਲੀਕ, ਕੰਡਿਆਲੀ ਤਾਰ ਵਿੱਚ ਬਣਿਆ ਗੇਟ। ਆਹ ਪਾਕਿਸਤਾਨੀਆਂ ਲਈ ਸਵਾਗਤੀ ਗੇਟ। ਚਾਦਰ ਲੈ ਕੇ ਬਾਰਡਰ ਤੇ ਹਾਜ਼ਰ ਹੁੰਦੇ ਪਾਕਿਸਤਾਨੀ ਲੋਕ। ਬਾਰਡਰ ਤੋਂ ਪਾਕਿਸਤਾਨੀ ਚਾਦਰ ਲੈ ਕੇ ਆਉਂਦੇ ਹੋਏ ਭਾਰਤੀ ਸਿਪਾਹੀ, ਚਾਦਰ ਦੇ ਨਾਲ ਪਰਤਦੇ ਭਾਰਤੀ ਦਰਸ਼ਕ। ਪਾਕਿਸਤਾਨੀ ਸ਼ਰਧਾਲੂਆਂ ਲਈ ਮਿੱਟੀ ਤੇ ਪਾਣੀ ਲਿਜਾ ਰਿਹਾ ਟਰੈਕਟਰ ਟਰਾਲੀ। ਸਰਹੱਦੋਂ ਪਾਰ ਦਾ ਸੀਨ, ਪਿੰਡ ਸੈਦਾਂ ਵਾਲੀ। ਅਫਸੋਸ ਮੇਰੇ ਮੂਵੀ ਕੈਮਰੇ ਵਿੱਚ ਟੈਲੀ ਲੈਂਸ ਨਹੀਂ ਸੀ। ਇਹ ਨਜ਼ਾਰਾ ਤਾਂ ਪੱਥਰ ਦਿਲਾਂ ਨੂੰ ਵੀ ਮੋਮ ਕਰ ਦੇਵੇ। ਲੋਕ ਪੱਬਾਂ ਭਾਰ ਹੋ ਹੋ ਕੇ ਇਸ ਪਾਸੇ ਵੱਲ ਝਾਕ ਰਹੇ ਸਨ, ਉਂਗਲੀਆਂ ਨਾਲ ਇਸ਼ਾਰੇ ਕਰ ਕਰ ਇੱਕ ਦੂਜੇ ਨੂੰ ਸਮਝਾ ਰਹੇ ਸਨ। ਸਰਹੱਦ ਤੇ ਜਾ ਕੇ ਤੇ ਹਰ ਇਨਸਾਨ ਆਪਣੇ ਪਿਛਲੇ ਲੀਡਰਾਂ ਨੂੰ ਕੋਸਦਾ ਹੈ ਤੇ ਨਾਲੇ ਕੱਟੜਵਾਦ ਜਾਂ ਫੁਕਰੀ ਦੇਸ਼ ਭਗਤੀ ਨੂੰ। ਉਹ ਕਿਹਾ ਮੁਲਕ ਜਿੱਥੇ ਇਨਸਾਨ ਦੀ ਕਦਰ ਨਾ ਹੋਵੇ।
बाबा जी को वहां पे भी इतने ही लोग मान रहे हैं जिस तरह मैं आपके भी देख रहा हूँ, तकरीबन ऑलमोस्ट इतनी ही नफरी हमारी साइड पे है और दोनों साइड पे सेंटिमेंट्स तकरीबन एक जैसे, because history goes like this के सर आपके पास है, धड़ हमारे पास है।
ਅਫਸਰਸ਼ਾਹੀ ਤੇ ਪ੍ਰੈਸ ਰਿਪੋਰਟਰ। ਇਹ ਨਜ਼ਾਰਾ ਸੀਨ ਉਦੋਂ ਦਾ ਹੈ ਜਦੋਂ ਪਾਕਿਸਤਾਨੀ ਅਫਸਰ ਚਾਦਰ ਭਾਰਤੀਆਂ ਦੇ ਹਵਾਲੇ ਕਰਕੇ ਜਾ ਚੁੱਕੇ ਸਨ। ਜ਼ੀਰੋ ਲਾਈਨ ਤੇ ਖਲੋ ਕੇ ਅਸਾਂ ਕੈਮਰਾ ਚੁਫੇਰੇ ਘੁਮਾ ਦਿੱਤਾ ਘੁਮਾ ਦਿੱਤਾ ਤਾਂ ਕਿ ਪਤਾ ਲੱਗ ਜਾਏ ਕਿ ਬਾਰਡਰ ਦਾ ਕੀ ਨਜ਼ਾਰਾ ਹੈ। ਦੂਰੀਆਂ ਤੀਰੀਆਂ ਚੌਰੀਆਂ ਕੰਡਿਆਲੀਆਂ ਤਾਰਾਂ ਨੇ।
थे जो यहाँ लोग थे, उनका डेलीगेशन खासा बड़ा था और कुछ ऑफिसर उनके बाद में भी आए। बड़ा अच्छा माहौल रहा, बड़ा अच्छा माहौल, बहुत दोस्ताना माहौल रहा। इसका डेफिनेटली फ़ायदा होगा दोनों साइड, खास तौर पे हमारे लिए। मोटा जो कोई इशू हुआ, जैसे आ, हमारे पास एक इंट्रूडर जो है वो जो हुआ शॉट डेड, तो उसको हमने बरी किया है, तो वो मैंने उनसे डिस्कस किया, उनके एस एच ओ को बताया मैंने कि आप बता दीजिए अगर आपका कोई आदमी मिसिंग है तो उसको मैंने फलानी जगह इस्माइल वो उस एरिया में दफन किया प्रॉपर मुस्लिम राइट से। और एक आदमी ऑलरेडी मेरे पास है जो मेंटली रिटार्डेड है, और उसके लिए मैंने कहा कि उसको पुश बैक करने के लिए आप पता करें आपका कौन आदमी मिसिंग है, तो वो ले लीजिए, वरना वो हमारी जेलों में सड़ता रहे। थोड़ा मुझको एक सहारा, एक सपोर्ट सी ये दिखी मुझको कि शायद जो है ठीक ठाक रहेगा।
ਕੁਝ ਗੌਰ ਕੀਤਾ ਜੇ? ਐਸਐਸਪੀ ਸਾਂਬਾ ਕਹਿ ਰਹੇ ਨੇ ਕਿ ਇੱਕ ਘੁਸਪੈਠੀਏ ਨੂੰ ਤੇ ਅਸੀਂ ਮਾਰ ਮੁਕਾਇਆ ਤੇ ਦੂਸਰਾ ਪਾਗਲ ਸ਼ਦਾਈ ਜੇਲ੍ਹਾਂ 'ਚ ਸੜਨ ਲਈ ਬਚ ਗਿਆ। ਯਾਦ ਰਹੇ, ਦੁਨੀਆ ਦੀਆਂ ਸਭੇ ਸਿਵਲਾਈਜ਼ਡ ਸਰਕਾਰਾਂ ਪਹਿਲੀ ਗੱਲ ਤਾਂ ਮੌਤ ਦੀ ਸਜ਼ਾ ਦਿੰਦੀਆਂ ਹੀ ਨਹੀਂ, ਤੇ ਜੇ ਕਿਤੇ ਦਿੰਦੀਆਂ ਵੀ ਨੇ ਤੇ ਕਿਤੇ ਕਰੋੜਾਂ ਵਿੱਚੋਂ ਇੱਕ ਨੂੰ। ਆਹ ਅੱਗੇ VIDEO ਵੇਖੋ, ਕਰਤਾਰਪੁਰ ਡੇਰਾ ਬਾਬਾ ਨਾਨਕ ਸੈਕਟਰ 'ਚ ਇੱਕ ਸ਼ਦਾਈ ਸਿਖਰ ਦੁਪਹਿਰੇ ਸਰਹੱਦ ਪਾਰ ਕਰ ਆਇਆ ਤੇ ਬੀਐਸਐਫ ਦੀ ਸਿਪਾਹਣ ਨੇ ਉਹਨੂੰ ਮੌਕੇ ਤੇ ਹੀ ਮਾਰ ਮੁਕਾਇਆ। ਉਹ ਤੇ ਉਹਦਾ ਅਫਸਰ ਫਖਰ ਮਹਿਸੂਸ ਕਰ ਰਹੇ ਨੇ। ਸਿਪਾਹਣ ਨੂੰ ਖੂਬ ਇਨਾਮ ਮਿਲੇ, ਪ੍ਰਮੋਸ਼ਨਾਂ ਹੋ ਗਈਆਂ, ਜੈ ਹੋ।
ਸੀ ਤੇ ਅਨਲੀਗਲੀ ਕ੍ਰਾਸ ਕਰ ਰਿਹਾ ਸੀ, ਇਸ ਕਰਕੇ ਅਸੀਂ ਉੱਥੋਂ ਭੱਜ ਕੇ ਮਤਲਬ ਜਿੱਥੋਂ ਕ੍ਰਾਸ ਕਰ ਰਿਹਾ ਸੀ ਉੱਥੇ ਪਹੁੰਚੇ। ਜਦੋਂ ਤੁਸੀਂ ਤੇ ਪਹੁੰਚਿਆ ਤੇ ਮਤਲਬ ਅਸੀਂ ਉਹਨੂੰ ਪਹਿਲਾਂ ਫੈਂਸਿੰਗ ਦੇ ਕੋਲ ਅਲਰਟ ਕੀਤਾ, ਉਹ ਰੁਕਿਆ ਨਹੀਂ। ਉਸ ਤੋਂ ਬਾਅਦ ਅਸੀਂ ਉਹਨੂੰ ਤੁਸੀਂ ਤੇ ਫਾਇਰ ਕੀਤਾ। ਫਿਰ ਉਸ ਤੋਂ ਬਾਅਦ ਫਾਇਰ ਲੱਗੇ ਤੇ ਵੀ ਉਹ ਮਤਲਬ ਕਣਕ ਦੇ ਖੇਤਾਂ ਦੇ ਵਿੱਚ ਜਾ ਕੇ ਛਿਪਿਆ, ਉੱਥੇ ਮਤਲਬ ਉਹ ਡਿੱਗ ਗਿਆ। ਫਿਰ ਅਸੀਂ ਉਹਨੂੰ ਮਤਲਬ
ਕਿੱਦਾਂ ਫੀਲ ਕਰ ਰਹੇ ਹੋ ਅੱਜ ਤੁਸੀਂ ਤੁਹਾਡੀ ਡਿਊਟੀ ਤੋਂ ਬਾਅਦ ਇੱਦਾਂ ਦਾ ਜਿਹੜਾ?
ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ ਕਿ ਸਾਡੀ ਡਿਊਟੀ ਦੇ ਵਿੱਚ ਮਤਲਬ ਅਸੀਂ ਇੱਕ ਪਾਕਿਸਤਾਨ ਮਤਲਬ ਇਨਸਾਨ ਸੀ ਜਿਹਨੂੰ ਅਸੀਂ ਮਤਲਬ ਆਪਣੇ ਦੇਸ਼ ਵਿੱਚ ਆਉਣ ਤੋਂ ਰੋਕਿਆ ਤੇ ਉਹਨੂੰ ਕ੍ਰੋਸਿੰਗ ਤੋਂ ਰੋਕਿਆ। ਜੋ ਸਾਡੀ ਡਿਊਟੀ ਬਣਦੀ ਸੀ, ਉਹ ਅੱਜ ਅਸੀਂ ਪੂਰੀ ਕਰਕੇ ਦਿਖਾਈ।
सेकंड शिफ्ट के लिए गए थे। तकरीबन एक बज के पच्चीस मिनट के ऊपर कांस्टेबल महिला प्रहरी जो है पास से मेडिकल प्रिस्क्रिप्शन स्लिप मिली है रहा था, लेकिन हमारी सतर्क एवं सजग महिला प्रहरियों ने बहुत ही चौकन्नी ड्यूटी का उदाहरण देते हुए अपने कर्तव्य का निर्वहन किया और।
है। एक मोबाइल सिम है।
ਨਿਰਾ Chamliyal ਦਾ ਮੇਲਾ ਹੀ ਨਹੀਂ, ਇਹ ਹਿੰਦੁਸਤਾਨ ਪਾਕਿਸਤਾਨ ਦੀ ਅਸਲੀ ਤਸਵੀਰ ਹੈ। ਇਹ ਦੱਸਦੀ ਹੈ ਕਿ ਇੱਥੇ ਬਹੁਤਾਤ ਨੇਕ ਤੇ ਸਹਿਣਸ਼ੀਲ ਲੋਕਾਂ ਦੀ ਹੈ ਜੋ ਮੇਲ ਮਿਲਾਪ ਚਾਹੁੰਦੇ ਹਨ। ਪਰ ਭਾਰਤ ਤੇ ਪਾਕਿਸਤਾਨ ਦੀ ਬਦਕਿਸਮਤੀ ਕਿ ਹਕੂਮਤਾਂ ਸਿਰਫ ਕੱਟੜਵਾਦੀ ਆਰਐਸਐਸ ਤੇ ਤਾਲਿਬਾਨ ਮਾਰਕਾ ਸੋਚ ਦੀ ਪੈਰਵਾਈ ਕਰਦੀਆਂ ਆਈਆਂ ਹਨ। ਇੰਟੈਲੀਜੈਂਸ ਬਿਊਰੋ ਦੇ ਇੱਕ ਸੀਨੀਅਰ ਅਫਸਰ ਨੇ ਮੰਨਿਆ ਕਿ ਸਾਡੀਆਂ ਸਰਕਾਰਾਂ ਆਰਐਸਐਸ ਵਾਲੀ ਸੋਚ ਤੋਂ ਹੀ ਸੇਧ ਲੈਂਦੀਆਂ ਹਨ। ਇਸ ਦੇ ਮੂਲ ਕਾਰਨ ਨੂੰ ਸਮਝਣਾ ਹੋਏਗਾ। ਜਿੰਨਾ ਚਿਰ ਇਹ ਮੁਲਕ ਸੰਘੀ ਢਾਂਚਾ ਅਖਤਿਆਰ ਨਹੀਂ ਕਰਦੇ, ਹੁਕਮਰਾਨ ਇਨਸਿਕਿਉਰ ਮਹਿਸੂਸ ਕਰਦਾ ਰਹੇਗਾ ਤੇ ਕੱਟੜਵਾਦ ਦੀ ਸ਼ਰਨ ਵਿੱਚ ਜਾਏਗਾ। ਫਿਰ ਜ਼ੁਲਮ ਤੇ ਹੋਣੇ ਹੀ ਹਨ, ਸੱਚ ਦੱਬਿਆ ਹੀ ਰਹੇਗਾ।